ਪ੍ਰੇਮੀ ਅਨੰਦ ਸਾਹਿਬ 'ਚ ਬੋਲੋ। ਬਾਕੀ ਬੇਨਤੀ ਹੈ, ਆਤਮ ਮਾਰਗ ਬਾਰੇ ਤੁਹਾਨੂੰ ਦੱਸ ਦੇਣਗੇ ਸਾਰਾ ਜੋ ਵੀ ਹੈ। ਬੜੀ ਕੋਸ਼ਿਸ਼ ਦੇ ਨਾਲ ਕਿੱਥੇ ਦਾ ਕਿੱਥੇ ਪਹੁੰਚਾਤਾ ਹੈ। ਸਾਰੀ ਸੰਗਤ ਲੱਗੀ ਪਈ ਹੈ, ਪ੍ਰੇਮੀ ਲੈ ਜਾਂਦੇ ਨੇ। ਇੱਥੇ ਬੀਬੀ ਆਈ ਘਮੋੜ ਤੋਂ, ਸੋਨੀਆ, ਉਹ ਨੂੰਹ ਲੱਗਦੀ ਹੈ ਸਾਡੇ ਭਰਾ ਦੀ। ਮੈਂ ਕੀ ਗੱਲ, ਕਹਿੰਦੀ ਗੁੱਜਰਵਾਲ ਦੀਵਾਨ ਐਤਵਾਰ ਨੂੰ ਦੀਵਾਨ ਲੱਗਣਾ, ਮੈਂ ਉੱਥੇ ਲੈ ਕੇ ਜਾ ਕੇ ਵੇਚਣੇ ਨੇ 50 ਲੈ। ਉਹ ਕਿੱਡੀ ਲਗਨ ਹੈ ਵੀ ਮਨ ਵਿੱਚ ਧਿਆਨ ਹੈ ਵੀ ਆਤਮ ਮਾਰਗ ਉੱਥੇ ਮੈਂਬਰ ਬਣ ਜਾਣ ਅਤੇ ਕੁਛ ਵੈਸੇ ਸੇਲ ਹੋ ਜਾਣ। ਸੋ ਸਾਰੇ ਪ੍ਰੇਮੀਆਂ ਦਾ ਭਾਈ ਸੰਤੋਖ ਸਿੰਘ ਦੱਸਦੇ ਸੀ ਕਿ ਮੈਂ ਅੱਜ 100 ਮੈਗਜ਼ੀਨ ਲੈ ਕੇ ਨਾਡਾ ਸਾਹਿਬ ਪਹੁੰਚ ਗਿਆ। ਉਹ ਅੱਜ ਇਕੱਠ ਹੁੰਦਾ ਹੈ, ਉਹ ਮੀਂਹ ਪੈਣ ਲੱਗ ਗਿਆ, ਲੇਕਿਨ 10-11 ਜਦੇ ਵੇਚ ਕੇ ਫਿਰ ਵਾਪਸ ਆ ਗਏ। ਸੋ ਇਸ ਤਰ੍ਹਾਂ ਸਾਰੇ ਪ੍ਰੇਮੀ ਜਦ ਕਰਨਗੇ ਤਾਂ ਇਹ ਮੈਸੇਜ ਦੂਰ ਦੂਰ ਤੱਕ ਫੈਲ ਜਾਏਗਾ। ਇਹਦੀਆਂ ਜੋ ਚਿੱਠੀਆਂ ਆਉਂਦੀਆਂ ਤੁਸੀਂ ਹੈਰਾਨ ਰਹਿ ਜਾਓ। ਇੱਕ ਨੇ ਲਿਖਿਆ ਕਿ ਮੇਰੇ ਕੋਲ ਜੇ ਸੋਨੇ ਦੇ ਅੱਖਰ ਹੋਣ ਨਾ ਤਾਂ ਮੈਂ ਉਹਦੇ ਨਾਲ ਚਿੱਠੀ ਲਿਖਾਂ। ਕਿੰਨਾ ਮੇਰੇ ਉੱਤੇ ਅਸਰ ਪਿਆ, ਮੈਂ ਕਿੰਨਾ ਬਦਲਿਆ, ਹੈਰਾਨ ਹਾਂ। ਹਜ਼ੂਰ ਸਾਹਿਬ ਤੋਂ ਬਾਬੇ ਨਿਧਾਨ ਸਿੰਘ ਉਹਨਾਂ ਦੇ ਡੇਰੇ ਤੋਂ ਚਿੱਠੀ ਆਈ ਹੈ ਵੀ ਇਹ ਕਿਸੇ ਪ੍ਰੇਮੀ ਤੋਂ ਸਾਨੂੰ ਮਿਲ ਗਿਆ। ਜਦ ਅਸੀਂ ਪੜ੍ਹਿਆ ਹੈਰਾਨ ਰਹਿ ਗਏ ਵੀ ਐਸੇ ਭੇਤ ਇਹਦੇ ਵਿੱਚ ਖੁੱਲ੍ਹੇ ਪਏ ਨੇ ਜਿਹੜੇ ਪ੍ਰਾਪਤ ਹੀ ਨਹੀਂ ਹੁੰਦੇ। ਸਾਰੇ ਹੀ ਐਸੇ ਖਿਆਲ ਦੇ ਚੱਲ ਰਹੇ ਨੇ ਜਿਨ੍ਹਾਂ ਦਾ ਪ੍ਰਸ਼ੰਸਾ ਹੀ ਕਦਰਦਾਨਾਂ ਵੱਲੋਂ ਪ੍ਰਸ਼ੰਸਾ ਆ ਰਹੀ ਹੈ। ਜਿੰਨੇ ਵੀ ਨਾਮ ਜਪਣ ਵਾਲੇ, ਪੜ੍ਹਾਕੂਆਂ ਵੱਲੋਂ ਨਹੀਂ ਅਸੀਂ ਗੱਲ ਕਰਦੇ, ਕਿਉਂਕਿ ਮਹਾਰਾਜ ਤਾਂ ਉਹਨਾਂ ਨੇ ਕਿਹਾ ਅਤਿ ਸੁੰਦਰ ਕੁਲੀਨ ਚਤੁਰ ਮੁਖ ਗਿਆਨੀ ਧਨਵੰਤ ਮਿਰਤ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਕੋਈ। ਇਹ ਪ੍ਰੀਤ ਵਾਲਿਆਂ ਦੀਆਂ ਗੱਲਾਂ ਅਤੇ ਪੜ੍ਹਿਆਂ ਲਿਖਿਆਂ ਦੀਆਂ ਗੱਲਾਂ ਹੋਰ ਹੁੰਦੀਆਂ। ਉਹ ਜ਼ਬਰ ਜੇਰ ਦੇਖਦੇ ਨੇ, ਲਗਾ ਮਾਤਰਾ ਦੇਖਦੇ ਨੇ, ਫਿਕਰੇ ਦੀ ਬਣਤਰ ਦੇਖਦੇ ਨੇ। ਜਿਹੜੇ ਲਗਨ ਵਾਲੇ ਨੇ ਉਹ ਖਿਆਲ ਦੇਖਦੇ ਆ, ਪ੍ਰੇਰਨਾ ਦੇਖਦੇ ਆ, ਕਿੰਨੀ ਪ੍ਰੇਰਨਾ ਇਹਦੇ ਵਿੱਚ ਨਾਮ ਜਪਣ ਨੂੰ ਮੱਲੋ ਮੱਲੀ ਜੀਅ ਕਰਦਾ। ਪਿਛਲੀ ਵਾਰੀ ਪਾਂਡੇ ਜੀ ਨੇ ਦੱਸਿਆ ਸੀ ਜੋ ਰਾਜਸਥਾਨੀ ਕਹਿੰਦਾ ਭਾਈ ਇਹ ਤਾਂ ਘਣੀ ਮਿਠਾਸ ਹੈ ਇਸਮੇਂ, ਇਹ ਜੇ ਘਰ ਘਰ ਮੇਂ ਪਹੁੰਚ ਜਾਏ ਤਾਂ ਛੋਰੇ ਵਿਗੜੇ ਹੀ ਨਾ, ਸਕੂਲੋਂ ਮੇਂ ਚਲਾ ਜਾਏ ਤਾਂ ਛੋਰੇ ਯਾਰ ਮਾਸਟਰ ਦੋਨੋਂ ਠੀਕ ਹੋ ਜਾਏ। ਪੜ੍ਹਿਆ ਲਿਖਿਆ ਕੋਈ ਬੰਦਾ ਰਿਮਾਰਕ ਦਿੰਦਾ, ਜਿਹਨੇ ਵੀ ਪੜ੍ਹਿਆ ਉਹਦੇ ਰਿਮਾਰਕਸ ਆਉਂਦੇ ਨੇ, ਉਹਦੇ 'ਚ ਇਹ ਨਹੀਂ ਹੈ। ਇੱਕ ਨੇ ਲਿਖਿਆ ਕਿ ਮੈਂ ਸੱਤ ਬਚਨ ਸਾਧੂ ਕਹੇ ਦੇ ਹੇਠ ਲੇਖ ਪੜ੍ਹਿਆ, ਮੈਂ ਕਹਿੰਦਾ ਮੇਰੇ ਰੋਮ ਰੋਮ 'ਚੋਂ ਝਨਾਟਾਂ ਆਉਣ ਲੱਗ ਗਈਆਂ।
ਬਈ ਇਹ ਇੰਨਾ ਖਜ਼ਾਨਾ ਜਿਹੜਾ ਦਬਿਆ ਪਿਆ ਇਸ ਮੈਗਜ਼ੀਨ ਦੇ ਰਾਹੀਂ ਪ੍ਰਗਟ ਹੋ ਕੇ ਸਰੋਤੇ ਪੜ੍ਹਨ ਵਾਲਿਆਂ ਦੇ ਕੋਲ ਪਹੁੰਚ ਰਿਹਾ। ਉਹ ਸਾਨੂੰ ਕਹਿੰਦਾ ਰਾਹ ਦਿਖਾ ਰਿਹਾ। ਮੈਂ ਤਾਂ ਹੈਰਾਨ ਹੋ ਗਿਆ, ਕਹਿੰਦਾ ਦੇਖ ਕੇ ਵੀ ਇਹ ਚੀਜ਼ਾਂ ਵੀ ਇਹਦੇ ਵਿੱਚੋਂ ਮਿਲਦੀਆਂ ਨੇ। ਸੋ ਇਹ ਨਾ ਆਪਾਂ ਜਿੱਥੇ ਹੋਰ ਕੰਮ ਕਰਦੇ ਹਾਂ ਉੱਥੇ ਕੋਸ਼ਿਸ਼ ਕਰੋ ਸਾਰੇ ਵੀ ਇਹ ਵਾਧਾ ਚਲਿਆ ਜਾਵੇ, ਹੋਰ ਵਧੇ, ਸੰਸਾਰ ਦੇ ਵਿੱਚ ਸ਼ਾਂਤੀ ਆਵੇ, ਸੁੱਖ ਆਵੇ। ਅਜੇ ਮੈਨੂੰ ਟੈਲੀਫੋਨ ਆਇਆ ਸੀ, ਕਹਿਣ ਲੱਗੇ ਇੱਕ ਸਾਡੇ ਕੋਲ ਆਇਆ, ਉਹ ਵਿਚਾਰਾ ਕਲੀਨ ਸ਼ੇਵਨ ਸੀ। ਉਹ ਥੋੜ੍ਹੀ ਦੇਰ ਬੈਠਾ ਰਿਹਾ, ਕਹਿਣ ਲੱਗਿਆ ਮੈਗਜ਼ੀਨ ਪਿਆ ਹੈ। ਕਹਿੰਦੇ ਹਾਂ ਸੀ। ਉਹ ਚੁੱਕ ਕੇ ਪੜ੍ਹਨ ਲੱਗ ਗਿਆ। ਕਹਿੰਦਾ ਮੈਨੂੰ ਤਾਂ 3 ਦੇ ਦਿਓ, ਅਮਰੀਕਾ ਦੀ ਬਾਤ ਹੈ। ਉਹ 3 ਮੇਰੇ ਕੋਲ ਪਏ ਸੀ। ਮੈਂ ਕਿਹਾ 3 ਕੀ ਕਰੇਗਾ? ਕਹਿੰਦਾ ਮੈਂ ਤਾਂ ਪੜ੍ਹਦਾ, ਮੈਨੂੰ ਤਾਂ ਆਨੰਦ ਆਉਂਦਾ, ਮੈਂ ਤਾਂ ਆਪਣੇ ਮਿੱਤਰਾਂ ਨੂੰ ਵੀ ਦਿਖਾਉਣਾ। ਜੇ ਮੈਂ ਨਾ ਲੱਗਿਆ 3 ਤਾਂ ਉਹਨਾਂ ਨੇ ਕਹਿਣਾ ਵੀ ਤੂੰ ਆਪਣੇ ਵਾਲਾ ਹੀ ਦੇ ਦੇ, ਆਪਣੇ ਵਾਲਾ ਮੈਂ ਦੇਣਾ ਨਹੀਂ। ਬੜੀ ਖੁਸ਼ੀ ਹੋਈ। ਕਹਿਣ ਲੱਗਿਆ ਵੀ ਮੈਂ ਕਿਹਾ ਤੁਸੀਂ ਉਹਦੇ ਨਾਲ ਨਫ਼ਰਤ ਨਾ ਕਰਿਓ ਵੀ ਉਹ ਕਲੀਨ ਸ਼ੇਵਨ ਹੈ। ਕਹਿੰਦੇ ਨਹੀਂ, ਆਹ ਮੈਗਜ਼ੀਨ ਪੜ੍ਹ ਕੇ ਕਿਸੇ ਨਾਲ ਵੀ ਨਹੀਂ ਦੁਨੀਆ 'ਚ ਨਫ਼ਰਤ ਹੁੰਦੀ, ਸਭ ਨਾਲ ਭਰਾਤਾਪਨ ਜਾਗਦਾ। ਸੋ ਇਸ ਤਰ੍ਹਾਂ ਸਾਰੇ ਕੋਸ਼ਿਸ਼ ਕਰੋ। ਹੁਣ ਕਾਫੀ ਸਾਰੇ ਪ੍ਰੇਮੀ ਕਰ ਰਹੇ ਨੇ, ਜਿੱਥੇ ਜਿੱਥੇ ਵੀ ਕੋਈ ਹੈ, ਹਰੇਕ ਦੇ ਮਨ 'ਚ ਹੈ ਵੀ ਇਹ ਮੈਗਜ਼ੀਨ ਦੂਰ ਥਾਈਂ ਪਹੁੰਚ ਜਾ। ਤੁਹਾਡੀ ਮਿਹਨਤ ਦੇ ਸਦਕਾ ਕਾਫੀ ਗਿਣਤੀ ਵੱਧ ਗਈ ਹੈ ਇਹਦੀ, ਕੋਈ 21-22 ਹਜ਼ਾਰ ਦੇ ਕਰੀਬ ਇਹ ਸੰਗਤਾਂ 'ਚ ਪਹੁੰਚ ਜਾਂਦਾ। ਹੋਰ ਮਿਹਨਤ ਕਰੋ, ਦੂਸਰਿਆਂ ਨੂੰ ਕਹੋ ਤਾਂ ਕਿ ਇਹ ਮੈਸੇਜ ਜਿਹੜਾ ਹੈ ਇਹ ਚੱਲਦਾ ਰਹੇ ਅਤੇ ਇਹ ਦੂਰ ਦੂਰ ਤੱਕ ਪਹੁੰਚ ਜਾਵੇ। ਬੜੀਆਂ ਡਿਟੇਲਾਂ ਆਉਂਦੀਆਂ, ਕੋਈ ਕੁਛ ਲਿਖਦਾ, ਕੋਈ ਕੁਛ ਲਿਖਦਾ। ਸੋ ਸਾਰਿਆਂ ਵੱਲੋਂ ਬੜੀ ਪ੍ਰਸ਼ੰਸਾ ਦੀਆਂ ਚਿੱਠੀਆਂ ਆਉਂਦੀਆਂ। ਕਈ ਲਿਖਦੇ ਨੇ ਸਾਨੂੰ ਲਿਖਣਾ ਨਹੀਂ ਆਉਂਦਾ, ਪਰ ਅਸੀਂ ਲਿਖ ਰਹੇ ਹਾਂ। ਕਦੇ ਚਿੱਠੀ ਨਹੀਂ ਲਿਖੀ, ਅੱਜ ਪਹਿਲੀ ਵਾਰੀ ਅਸੀਂ ਲਿਖ ਰਹੇ ਹਾਂ ਬਈ ਆਹ ਮੈਗਜ਼ੀਨ ਜਿਹੜਾ ਇਹ ਤਾਂ ਪਤਾ ਹੀ ਨਹੀਂ ਕੋਈ ਜਾਦੂ ਹੀ ਹੋ ਗਿਆ। ਸਮਾਂ ਸੀ, ਕਹਿੰਦੇ ਸਮੇਂ ਨਾਲ ਆ। ਇੱਕ ਪ੍ਰੇਮੀ ਲਿਖਦਾ, ਕਹਿੰਦਾ ਮੈਨੂੰ ਐਂ ਲੱਗਦਾ ਵੀ ਕਲਯੁੱਗ ਹੁਣ ਜਾਣ ਵਾਲਾ ਹੀ ਹੈ, ਸਤਯੁੱਗ ਸ਼ੁਰੂ ਹੋਣ ਵਾਲਾ। ਉਹ ਮਨ ਦੀ ਭਾਵਨਾ ਹੈ, ਉਹਨਾਂ ਨੂੰ ਇਹ ਨਜ਼ਰ ਆਉਂਦਾ, ਸ਼ਾਂਤੀ ਦਿੰਦਾ। ਸੋ ਇਸ ਤਰ੍ਹਾਂ ਇਹਦੇ ਵੱਲ ਧਿਆਨ ਦਿਓ ਸਾਰੇ। ਅਤੇ ਹੁਣ ਆਨੰਦ ਸਾਹਿਬ ਦੇ ਵਿੱਚ ਬੋਲੋ ਜਿਹੜੇ।